ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਹਰਮਨ ਕੋਲ ਪਹੁੰਚ ਚੁੱਕੇ ਜੀ ਆਪਾਂ, ਪਿੰਡ ਬਾਈ ਦਾ ਰਾਣੀਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈ ਉਹਨਾਂ ਕੋਲ ਚਾਰ ਪੰਜ ਲਗਭਗ ਝੋਟੀਆਂ ਲੈ ਕੇ ਨੇ ਚੰਗੇ ਰਿਕਾਰਡ ਵਾਲੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਸੁਣਾਓ ਜੀ?
ਵਧੀਆ ਜੀ ਵਧੀਆ।
ਕਿਵੇਂ ਰਿਹਾ ਜੀ ਫਿਰ?
ਵਧੀਆ ਜੀ ਵਧੀਆ, ਠੀਕ ਠਾਕ ਜੀ।
ਵੇਖ ਗਿਆ?
ਵੇਖ ਗਿਆ, ਵਧੀਆ ਜੀ।
ਕਿਹੜੇ ਕਿਹੜੇ ਲੈ ਕੇ ਫਿਰ?
ਹਾਂਜੀ।
ਝੋਟੀਆਂ ਕਿਹੜੇ ਕਿਹੜੇ ਇਲਾਕੇ ਚਲੇ ਗਈਆਂ?
ਹਾਂਜੀ, ਝੋਟੀਆਂ ਕੁਝ ਲੈ ਗਈਆਂ ਜੀ ਆਪਣੀਆਂ ਬਟਾਲੇ ਏਰੀਏ 'ਚ।
ਅੱਛਾ, ਬਟਾਲੇ ਏਰੀਏ ਲੈ ਗਏ।
ਹਾਂਜੀ, ਕੋਈ ਗੁਰਦਾਸਪੁਰ ਤੇ ਇੱਕ ਝੋਟੀ ਇੱਧਰ ਬਲਟੋਏ ਵਾਲੀ ਸਾਈਡ ਗਈ, ਉਹ ਬਾਰਡਰ ਤੇ ਰਾਜੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਾਰੀਆਂ ਸਾਰੀਆਂ ਤੁਹਾਡੀ ਵੀਡੀਓ ਵੇਖ ਕੇ ਆਏ ਜੀ।
ਮੈਂ ਸਾਰੀਆਂ ਮਈਆਂ ਵੇਖ ਗਿਆ ਜੀ। ਚਲੋ ਚਲੋ, ਵਧੀਆ ਜੀ।
ਹਾਂਜੀ,
ਮਈਆਂ ਵੀ ਫਿਰ ਤੁਹਾਡੇ ਕੋਲ ਹੱਥ ਹੀ ਹੁੰਦੀਆਂ ਜੀ ਸਾਰੀਆਂ, ਕਹਿੰਦੇ ਜੀ।
ਮੱਝਾਂ ਫਿਰ ਚੰਗੀਆਂ ਤਾਂ ਤੁਹਾਨੂੰ ਪਤਾ ਵਾ, ਮਾੜੀ ਮਾਈ ਦਾ ਕੋਈ ਮਹਾਨ ਨਹੀਂ, ਕੋਈ ਕੰਮ ਹੀ ਨਹੀਂ।
ਠੀਕ ਹੈ।
ਹਾਂਜੀ,
ਆਦਾ ਫਿਰ ਗੁੜ ਵੀ ਨਾਲ ਲੈ ਕੇ ਆਂਦਾ ਜੀ।
ਰਿਕਾਰਡ ਨਾਲ ਹੀ ਹੈ ਜੀ।
ਠੀਕ।
ਹਾਂਜੀ, ਅੱਜ ਚਾਰ ਆ ਜੀ, ਇੱਕ ਗਾਂ ਵਾ।
ਕਿੰਨੇ ਬਾਈ ਜੀ ਫਿਰ ਅੱਜ? ਕਰੀ ਸ਼ੁਰੂ ਫਿਰ।
ਕਰੋ ਜੀ।
ਆ ਜਾਓ, ਬੋਰੀ ਤੋਂ ਹੀ ਆ ਜਾਓ।
ਇਹਦਾ ਦੂਜਾ ਸੂਆ ਜੀ, 3 ਦਿਨ ਦਾ ਮਗਰ ਇਹਦੇ ਸੂਆ ਵਾ ਇਹਦੇ, ਨਾੜੂ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ, ਠੀਕ ਆ।
14 ਕਿਲੋ ਬੋਲਾ ਤਿਆਰ ਹੋਊ ਐ ਟਾਈਮ ਜੀ, ਜਿਹੜਾ ਮਰਜ਼ੀ ਆਣ ਕੇ ਕੰਡਾ ਲਾ ਕੇ ਚੋਲੇ।
ਇਸ ਟਾਈਮ ਲੈ ਵਿਖਾ, 14 ਕਿਲੋ ਇਸ ਟਾਈਮ ਬੋਲਾ ਤਿਆਰ ਹੋਊਗਾ। ਤੇ ਪਹਿਲੋਂ ਥਣ ਲੈਵਾ ਚੰਗੀ ਤਰ੍ਹਾਂ ਦਿਖਾ ਹੁੰਦੇ ਆ। ਆ ਦੇ ਤੇ ਕੱਦ ਬਸ ਬਸ ਇਹ ਸੋਚਿਆ ਜੇ ਇਹ ਕੈਂਟਰ 'ਚ ਜਾਣੀਆਂ।
ਹਨਾ ਪੁੱਤ,
ਆ ਦੇਖੋ ਬਾਈ ਜੀ, ਫਿਰ ਕਿੰਨਾ ਕਰੂਗਾ ਬਾਈ ਦੁੱਧ ਜੀ ਫਿਰ ਇਹ?
ਉਹ ਤੇ ਸੰਦੀਪ ਵੀਰ ਕੋਈ ਆਪਦੀ ਸਮਝ ਕਰ ਲੇ ਕਿੰਨਾ ਸੇਵਾ ਤੇ ਹੀ ਆਈ ਗੱਲ।
ਹਾਂਜੀ ਹਾਂ, ਬਿਲਕੁਲ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਕੱਟਾ ਮਗਰ ਆ ਗਿਆ, ਨਾੜੂਆ ਨਾਲ ਆ। ਤੇ ਦੇਖੋ ਬਣਾ ਦੇ
ਬੱਚਾ ਖੋਲਣ ਵਾਲੇ, ਬੱਚਾ ਆ ਰਾਤ ਦੇ ਬੱਚਾ ਖੋਲਣ
ਇੱਥੇ ਰੱਖ ਬਸ।
ਥੋੜੀ ਜਿਹੀ ਦੂਰ ਹੋ ਗਿਆ ਨਾ, ਡਾਕਟਰ ਦਾ ਕਰਕੇ ਡਰਦੀ ਥੋੜੀ
ਹਾਂ, ਤੂੰ ਪਿੱਛੇ ਰਹੋ ਮਾੜਾ।
ਥੋੜਾ ਇੱਧਰ ਕੰਮ ਆਉਂਦਾ।
ਬਾਈ ਜੀ ਉੱਧਰੋਂ ਹੀ ਆਈਆਂ ਜੀ, ਕਿਹੜੇ ਇਲਾਕੇ ਤੋਂ ਲੈ ਕੇ ਆਂਦੇ ਜੀ ਫਿਰ?
ਇਹ ਵੀ ਜੀ ਜੀਂਦ ਸਾਈਡ ਤੋਂ, ਉਧਰਲੀ ਸਾਈਡ ਤੋਂ ਹੈ।
ਜੀਨ ਸਾਈਡ ਤੇ ਹੈ ਜੀ।
ਇੱਧਰ ਲੈ ਬੱਚਾ ਗਾੜੀ ਦੂਰ।
ਲਓ ਜੀ, ਵੇਖੋ ਕਰਾ ਦੇ। ਠੀਕ ਹੈ। ਚੁਆਈ ਜੋ ਹੈ ਬਿਲਕੁਲ ਵਧੀਆ ਬਾਈ ਜੀ ਹੈ।
ਇੱਕ ਨੰਬਰ ਵੀਰ ਜੀ, ਚਵਾਈ ਦੀ ਤੇ ਗੱਲ ਹੀ ਨਹੀਂ ਕੋਈ ਕਰਨੀ।
ਹਾਂ ਹਾਂ,
ਲੈ ਬੱਚੇ ਕਰ।
ਬਸ ਠੀਕ ਹੈ ਜੀ। ਪਿਓਰ ਹਰਿਆਣੇ ਦੀ ਝੋਟੀ ਹੈ ਜੀ। ਆਈਡੀਆ ਫਿਰ ਵੀ ਕਿੰਨਾ ਕਰੋਗੇ ਜੀ ਦੁੱਧ?
ਦੁੱਧ ਵੀਰ ਜੀ ਇਹਨੂੰ ਜ਼ਿਆਦਾ ਨਹੀਂ ਤਾਂ ਦੁੱਧ 20 ਪਲੱਸ ਤੇ ਚੱਲਣਾ ਚਾਹੀਦਾ, ਜਿੱਡੀ ਝੋਟੀ 20 ਦੇ ਆਰਾਮ ਨਾਲ ਦੇਣਾ ਚਾਹੀਦਾ ਜੀ, ਇਹਦਾ ਆਰਾਮ ਨਾਲ ਦੇਣਾ ਚਾਹੀਦਾ ਜੀ।
20 ਪਲੱਸ ਨਾ ਜੀ। ਝੋਟੀ ਨਸਲ ਬਹੁਤ ਹੈ ਜੀ। ਹੈ ਜੀ, ਹਾਂ ਬਿਲਕੁਲ ਜੀ।
ਹਾਂਜੀ, ਜੇ ਹੁਣ 14 ਬੋਲਾ ਵਾ ਤੇ ਦੁੱਧ ਇਹਨੂੰ 20 ਕਰ ਦੇਣ ਕੋਈ ਮੁਸ਼ਕਲ ਹੀ ਨਹੀਂ। ਇਹ ਨਹੀਂ ਜਿਹੜਾ ਕੋਈ ਮਰਜ਼ੀ ਕੰਡਾ ਲੈ ਕੇ ਆਵੇ ਨਾਲ ਆਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਝੋਟੀ ਚੋਣ ਕੀਮਤ ਵੀਰ ਜੀ ਫੋਨ ਤੇ ਕਰਾਂਗੇ, ਕੀ ਪਤਾ ਤੁਹਾਡੇ ਆਉਂਦਾ ਇੱਥੇ ਆਓ ਹੁਣੇ ਸੌਦਾ ਹਜੇ ਆਉਂਦੇ ਬੰਦੇ।
ਤੇ ਫਿਰ ਇਹਦੀ ਕੀਮਤ ਜੀ ਫਿਰ? ਹਾਂ ਬਿਲਕੁਲ ਜੀ, ਆ ਰਹੇ ਬਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਆਉਂਦੇ ਅੱਗੇ ਵੀਡੀਓ ਤੁਹਾਡੇ ਤੇ ਖੜੀਆਂ ਨਾ ਮੱਝਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਚਲੋ ਕੀਮਤ ਜੀ ਫੋਨ ਤੇ ਹੀ ਹੋਊਗੀ ਜੀ।
ਲੈ ਲੈ
ਤੇ ਬਾਕੀ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਈ ਤੇ ਬਾਈ ਨਾਲ ਗੱਲਬਾਤ ਕਰ ਲਿਓ। ਪਰ ਬਾਕੀ ਝੋਟੀ ਬਹੁਤ ਸੋਹਣੀ ਆ। ਤੇ ਥੋੜਾ ਬਹੁਤ ਵੇਖੋ, ਦਿਖਾ ਵੀ ਦੇ।
ਠੀਕ ਹੈ ਜੀ ਬਾਈ, ਚਲੋ ਤੇ ਆਹ ਜੀ ਫਿਰ
ਇਹਦਾ ਜੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਚੱਲ ਪੁੱਛ ਹੀ ਮੇਰਾ ਪੁੱਛ ਨਹੀਂ ਪੁੱਛ। ਤੇ ਬਾਜੀ ਆਹ ਜੀ ਫਿਰ ਹਾਂਜੀ,
ਇਹ ਦੂਜਾ ਸੂਆ ਵੀਰ ਜੀ, 19 ਕਿਲੋ 700 ਗ੍ਰਾਮ ਦੁੱਧ ਤਿਆਰ ਜੀ।
19 ਕਿਲੋ 700 ਗ੍ਰਾਮ।
ਹਾਂਜੀ।
ਠੀਕ ਆ। ਤੇ ਦੂਜਾ ਸੂਆ ਜੀ, 19 ਕਿਲੋ 700 ਗ੍ਰਾਮ ਦੁੱਧ ਤਿਆਰ ਆ। ਤੇ ਝੋਟੀਆਂ ਲੇਵਾ ਦਾ ਖਾਂ ਮੇਰੇ ਨੇੜੇ ਆ ਕੇ, ਨੇੜੇ ਆ ਕੇ ਮਾਰ ਹਾਂ। ਤੇ ਬਿਲਕੁਲ ਜੈਡ ਬਲੈਕ ਝੋਟੀ ਹੈ ਜੀ ਭਾਜੀ, ਪਤਾ ਨਹੀਂ ਕਿਤੇ ਕਿਹੜੇ ਮਾਲੀ ਦੀ ਇਹਦੀ ਇਹ।
ਨਹੀਂ, ਇਹਦਾ ਨਹੀਂ ਪਤਾ ਕੀਤਾ ਜੀ ਆਪਾਂ।
ਅੱਛਾ, ਪਰ ਹੈ ਨਾ ਝੋਟੀ ਬਹੁਤ ਕੁਆਲਿਟੀ ਹੈ ਝੋਟੀ ਦੇ।
ਹਾਂ, ਐਵੇਂ ਕੋਈ ਝੂਠ ਮਾਰਦਾ ਫਾਇਦਾ ਨਹੀਂ, ਤੇ ਜਿਹੜੀ ਮਾਈ ਦਾ ਪਤਾ ਆਪਾਂ ਤੁਹਾਨੂੰ ਦੱਸਤਾ ਹੀ ਹੋਊਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਖੋਲੀ ਫਿਰ ਇਹਨੂੰ ਵੀ।
ਖੋਲ ਦੇ ਜੀ। ਆ ਇੱਧਰ ਖੋਲੀਏ ਬੱਚਾ ਓਏ,
ਹਾਂ ਬਿਲਕੁਲ, ਇੱਕ ਵਾਲ ਵੀ ਸਮਝੋ ਚਿੱਟਾ ਹੈ ਨਹੀਂ ਆ, ਕਾਲੀ ਸ਼ਾਹ ਵਾ ਬਸ, ਗੁੱਲੀ ਵੀ ਸਮਝ ਲਓ ਬਿਲਕੁਲ ਕਾਲੀ। ਤੇ ਨਾੜਾ ਨੂੜਾ ਥੱਲੇ ਦਿਖਾ ਐ ਲੇਵਰੀ ਹੈ।
ਖੋਲ ਬੱਚਾ।
ਤੇ ਵਧੂ ਭਾਜੀ ਹਜੇ ਹੋਰ ਇਹ
ਚਾਹੀਦਾ ਵੀਰ ਜੀ ਵਧਣਾ ਨੇ।
ਝੋਟੀ ਵੇਲ ਬਹੁਤ ਆ ਕਿ ਨਹੀਂ ਜੀ?
ਹਾਂ ਬਿਲਕੁਲ ਜੀ। ਪਰਾਂ ਤੋੜਦਾ।
ਇਹ ਤੋਰ ਲਓ ਇੱਧਰ, ਕੱਟਾ ਹੀ ਮਗਰ ਆ ਗਿਆ। ਤੋਰੋ। ਬਹੁਤ ਚੰਗੇ ਮਾਲੀ ਦੀ ਹੋਣੀ ਜੀ ਇਹ ਜੀ, ਹਨਾ ਜੀ?
ਬਹੁਤ ਚੰਗੇ ਵੀਰ ਜੀ, ਬਹੁਤ ਚੰਗੇ। ਹਾਂਜੀ। ਮੇਰਾ ਪਤਾ
ਇਹਨੇ ਫਿਰ ਪਹਿਲਾਂ ਨੇ ਕਿੰਨਾ ਕੀਤਾ ਉਹ ਦੁੱਧ ਜੀ ਫਿਰ?
ਇਹਨੇ ਪਹਿਲਾਂ ਵੀ ਸੰਦੀਪ ਵੀਰ ਨੇ 17 ਲੀਟਰ ਚਵਾਇਆ ਪਹਿਲੇ ਸੂਏ 'ਚ, ਉਹਨਾਂ ਦੇ ਦੱਸਣ ਦੇ ਮੁਤਾਬਕ।
ਪਹਿਲੇ ਫਿਰ ਹੈ ਜੀ।
ਹਾਂਜੀ।
ਬਿਲਕੁਲ। ਬੰਦ ਹੋ ਜੀ, ਬੰਦ। ਇੱਥੇ ਆਓ। ਹੁਣ
ਆਪਣੇ
ਕੋਈ ਨਹੀਂ, ਕੋਈ ਬੰਦ
ਖੁੱਲੀ ਨਾ ਬੰਨਾ।
ਵੀ ਫੋਨ ਤੇ ਆਊਗਾ ਫਿਰ ਮੁੱਲ ਹੈ ਜੀ।
ਬਿਲਕੁਲ
ਠੀਕ ਹੈ। ਆਈਡੀਆ ਫਿਰ ਵੀ ਤੁਹਾਡੇ ਸਾਰੇ ਕਿੰਨੇ ਕਿੰਨੇ ਫੋਨ ਤੇ ਹੀ ਕਰੋਗੇ।
ਫੋਨ ਤੇ ਕਰਾਂਗੇ ਵੀਰ ਜੀ ਇਹਦਾ। ਹਾਂਜੀ।
ਚਲੋ ਉਧਰ ਚਲੀਏ ਫਿਰ, ਕਰ ਲਾ ਪੁੱਛ ਕਰ ਲਾ।
ਕੋਈ ਵੀ ਗੱਲ ਨਹੀਂ, ਇੱਥੇ ਮੰਗਾ ਉਹ ਸੂਈਆਂ ਬੱਚਾ ਲੈ ਜਾਂਦਾ। ਲਿਆ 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 ਭੱਜ ਕੇ।
ਲਿਆਓ ਜੀ ਲਿਆਓ। ਤੇ ਭਾਜੀ ਇਹ ਸੂਆ ਕਿੰਨੇ ਹੋਊਗੀ?
ਬੱਚਿਆਂ ਦਾ ਬੜਾ ਆਪਾਂ ਦੂਜਾ ਜੀ ਰਾਤੀ ਰਹਿਣਾ।
ਦੂਜਾ ਸੂਆ ਦੁੱਧ
ਦੁੱਧ ਇਹਦੇ ਬੋਲਾ ਹੀ ਸਾਫ ਹੋਇਆ ਵੀਰ ਜੀ, ਬੋਲਾ ਸਾਫ ਹੋਇਆ ਜੀ।
ਅੱਛਾ ਬੋਲਾ ਹੀ ਆ। ਇੰਨੇ ਫਿਰ ਇਹਦਾ ਰਿਕਾਰਡ ਕੀ ਹੋਊਗਾ?
ਇਹਦਾ ਰਿਕਾਰਡ ਪਹਿਲਾਂ ਦਾ ਹੀ 18 ਇਹਨੇ ਲੀਟਰ ਦੁੱਧ ਚਵਾਇਆ ਕੰਡੇ ਵਾਲਾ, ਪਹਿਲਾਂ ਨੇ ਚਵਾਇਆ ਸੀ, ਦੂਜਾ ਸੂਆ ਜੀ ਇਹਦਾ।
ਅੱਛਾ ਪਹਿਲੇ 18 ਕਿਲੋ। ਠੀਕ ਆ।
ਹਾਂਜੀ ਹਾਂਜੀ। ਲਿਆ ਲਿਆ ਬੱਚਾ
ਇਹ ਬਿਲਕੁਲ ਤਾਜ਼ਾ ਬੱਚਾ ਬਿਲਕੁਲ। ਤੇ ਦੇਖੋ ਕੱਦ ਕੱਦ ਦੇਖੋ ਝੋਟੀ ਕਿੱਡਾ। ਇਹ ਵੀ ਤੋਰੀ ਹੈ ਬਾਈ ਜੀ, ਹੈਂ।
ਤੋਰ ਦੇ।
ਕੱਟਾ ਜੀ, ਕੱਟਾ ਹੀ ਆ ਗਿਆ।
ਕੱਟਾ ਹੀ ਹੈ ਜੀ। ਇਹਦੇ ਮਗਰ ਕੱਟੀ ਹੈ, ਇਹਦੇ ਮਗਰ ਕੱਟੀ।
ਅੱਛਾ ਕੱਟੀ ਆ ਗਈ, ਠੀਕ ਆ। ਲੈ ਜੀ, ਹਾਂ ਮੇਰੇ ਮਾਰਾ ਲੈ ਆ।
ਬਸ ਨਹੀਂ, ਬਹੁਤ ਝੋਟੀ।
ਬਹੁਤ ਚੰਗਾ ਰਿਕਾਰਡ ਵਾਲੀ ਆ ਝੋਟੀ ਇਹ। ਆ ਬੱਚੇ ਤੈਨੂੰ ਮੈਂ ਕੱਢ ਕੇ ਇਹ ਭੀੜੇ ਬੰਨੇ ਕੱਢ ਵੀ ਕੋਈ ਤਰ੍ਹਾਂ ਇੱਥੇ ਮੱਝ ਥੱਲੇ ਪਾਇਆ। ਝੋਟੀ ਬਹੁਤ ਚੰਗੀ, ਜਦੋਂ ਪੂਰੀ ਬਣ ਗਈ ਨਾ, ਬਹੁਤ ਸਾਫ ਵਾਲੀ ਬਣ ਗਈ।
ਹੂੰ, ਬਿਲਕੁਲ ਜੀ, ਬਿਲਕੁਲ।
ਕਿਹੜੀ ਖੋਲ?
ਆਹ ਖੋਲੀ।
ਆ ਇੱਧਰ ਬੱਚਾ ਇਹਦਾ ਗੱਡੀ।
ਆ ਜਾਓ ਭਾਜੀ, ਆ ਜਾਓ।
ਚੱਲ
ਤੋਰੋ ਜੀ।
ਬੱਚੇ ਦਾ ਹੱਥ ਰੱਖ ਲਓ।
ਲਓ ਜੀ, ਵੇਖਿਓ ਮੇਰਾ ਨਹੀਂ ਤੇ ਨਾੜਾ ਨੂੜਾ ਵਿਖਾ ਮਿਲਦੇ ਨਹੀਂ ਚੰਗੀ ਤਰ੍ਹਾਂ। ਇਹ ਦੁੱਧ ਵਾਲੀ ਹੈ ਨਾ ਜੀ, ਸਾਰਾ ਮਾਲ ਹੀ ਜੀਨ ਤੋਂ ਆਇਆ ਜੀ ਕੀ ਸਾਰਾ।
ਦੁੱਧ ਵਾਲੀ ਬਹੁਤ ਚੰਗੀ ਸੰਦੀਪ ਵੀਰ, ਸਾਰਾ ਹੀ ਸਰ ਸੰਦੀਪ ਵੀਰ ਵੇਖਣ ਤੋਂ ਪਤਾ ਲੱਗ ਜਾਂਦਾ।
ਹਾਂਜੀ ਹਾਂ, ਨਹੀਂ ਉਹ ਪਤਾ ਹੀ ਹੈ ਭਾਜੀ, ਹਾਂ ਪਤਾ ਲੱਗ ਜਾਂਦਾ ਮਈਆਂ ਸਾਰੀਆਂ।
ਕਹਿਣ ਦੀ ਗੱਲ ਥੋੜਾ, ਇੱਥੋਂ ਲੈ ਕੇ ਮੱਝਾਂ ਉੱਥੋਂ ਦੀਆਂ ਪਾਈ ਜਾਂਦੀਆਂ, ਉਹ ਵੀ ਵੇਖਣ ਦਾ ਇਸ ਕਦੇ ਇਹਨਾਂ ਮੱਝਾਂ ਆਈਆਂ।
ਹਾਂਜੀ, ਆਹੋ, ਉਹਨਾਂ ਨੇ ਵੇਖਣੇ ਜਿਹਨਾਂ ਮਈਆਂ ਆਈਆਂ।
ਹਾਂ, ਉਹ ਵੀ ਵੇਖਣ ਦਾ।
ਸਹੀ ਗੱਲ ਹੈ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਆ ਵੇਖੋ ਕੱਦ, ਵੇਖੋ ਝੋਟੀ ਕਿੱਡਾ।
ਬਾਕੀ ਸਾਹਬ ਦੀ ਘਰ ਚਲੇਗੀ, ਦੁੱਧ 22-23 ਲੀਟਰ ਦੁੱਧ ਆਰਾਮ ਨਾਲ ਚਵਾਊਗੀ।
ਹਾਂ ਹਾਂ,
ਹਾਂਜੀ, ਕਹਿਣ ਦੀ ਗੱਲ ਨਹੀਂ, ਮੱਝ ਜਿਹੜੀ ਮਰਜ਼ੀ ਹੋਵੇ ਤਾਂ ਸੌਦਾ ਭਾਵੇਂ ਆਪਣੇ ਨਾਲ ਕਰ ਲੈਣ, ਜਿਹੜੀ ਮੱਝ ਆਖਣ ਉਸੇ ਦਾ ਦੁੱਧ ਤਿਆਰ ਕਰਕੇ ਦੇਵਾਂਗੇ, ਜਿਹਦਾ ਤਿਆਰ ਆ ਤਿਆਰ ਚਵਾਵਾਂਗੇ।
ਹਾਂਜੀ, ਬਸ ਠੀਕ ਆ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਹੁਣ ਪਿਛਲੇ ਆਪਣੀ ਵੀਡੀਓ 'ਚ ਇੱਕ ਵੀਰ ਨੇ ਕਮੈਂਟ ਕੀਤਾ ਇਹਨਾਂ ਵੀ ਤਰਨੌਲੇ ਮੰਡੀ ਖਾਣੇ, ਜਿਹੜੀ ਮੱਝ ਅੱਜ ਬਹੁਤ ਤਰਨੌਲੇ ਮੰਡੀ ਕੀ ਕਰੂ ਜਾ ਕੇ, ਉਹਦੇ ਕਮੈਂਟ ਤੇ ਕੋਈ ਫਾਇਦਾ ਨਹੀਂ ਕੋਈ ਐਵੇਂ ਗਲਤ ਮਲਤ ਕਰਨ ਦਾ ਜੀ।
ਨਾ ਨਾ
ਹੁਣ ਜਿਹੜੇ ਚੰਗੇ ਡੰਗਰ ਤੁਸੀਂ ਸਾਰੇ ਵੀਡੀਓ ਪਾਉਂਦੇ ਜੇ।
ਬਾਜੀ, ਪਤਾ ਹੀ ਆ ਕਿੰਨੀ ਕੁ ਦੇਣੀ ਆ ਪਿੱਛੇ।
ਹਾਂਜੀ, ਹੁਣ ਵੀ ਤੁਹਾਡੇ ਸਾਹਮਣੇ ਇੱਥੇ ਸ਼ਾਇਦ ਬੈਠਾ ਸਰਪੰਚ ਆਉਣ ਡਿਆ ਵਾ, ਕੀ ਪਤਾ ਉਹਨੇ ਇੱਕ ਖਾਣੀ ਆ, ਦੋ ਕੇ ਤਿੰਨੇ ਚਾਰੇ ਲੈ ਜਾਣੇ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ
ਹਾਂਜੀ, ਜਿਹਦਾ ਸ਼ੌਂਕ ਨਾ ਉਹਨੇ ਡੰਗਰ ਲੈ ਜਾਣਾ ਜੀ।
ਬਿਲਕੁਲ ਬਾਈ, ਬਿਲਕੁਲ।
ਹਾਂਜੀ,
ਹੋਰ ਲੈ ਚਲੋ ਜੀ।
ਚਲੋ ਜੀ ਕਰੋ।
ਵੱਡੀਆਂ ਮੱਝਾਂ ਪੂਰੀਆਂ ਜੀ, ਤੇ ਦੁੱਧ ਦਾ ਰਿਕਾਰਡ ਤਾਂ ਬਾਈ ਨੇ ਕਹੀ ਨੇ ਪਹਿਲਾਂ ਹੀ, ਚੋ ਕੇ ਤੇ ਫੇਰ ਲੈ ਕੇ ਜਾਇਆ ਜੀ, ਕਿ ਨਹੀਂ ਬਾਈ ਜੀ?
ਬਸ ਬਿਲਕੁਲ ਜੀ ਬਿਲਕੁਲ।
ਸਹੀ ਹੈ ਕਿ ਨਹੀਂ ਜੀ? ਹਾਂ, ਤੇ ਮੁੱਲ ਦਾ ਵੀ ਫੋਨ ਤੇ ਹੋਣਾ ਨਾ ਬਾਈ ਜੀ।
ਚੱਲ ਫੋਨ ਤੇ ਜੀ ਫੋਨ।
ਚਲੋ ਠੀਕ ਆ। ਤੇ ਬਾਈ ਆ ਸੂਆ?
ਇਹ ਵੀ ਦੂਜਾ ਸੂਆ ਹੀ ਹੈ ਜੀ।
ਹਾਂਜੀ,
ਹੈਲੋ, ਵਧੀਆ ਜੀ।
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ ਜੀ, ਦੁੱਧ 15 ਕਿਲੋ ਤਿਆਰ ਹੈ ਜੀ।
ਦੁੱਧ ਕਿੰਨਾ ਜੀ? 15 ਕਿਲੋ ਪੂਰਾ ਹੈ।
ਹਾਂ, ਕੰਡੇ ਦਾ ਦੁੱਧ ਤਿਆਰ ਆ।
ਠੀਕ ਆ।
ਦੁੱਧ ਇਹ ਵੀ 17-18 ਲੀਟਰ ਆਰਾਮ ਨਾਲ ਚਵਾਊ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੜੀ 18-17 ਵਾਲੀ ਉਹ 18-17 ਵਾਲੀ ਦੱਸਾਂਗੇ, ਜਿਹੜੀ 20 ਵਾਲੀ ਉਹ 20 ਵਾਲੀ ਦੱਸਾਂਗੇ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਇੱਧਰ ਦੇਖੋ, ਨਾੜਾ ਨਾੜਾ। ਹਾਂ, ਬਿਜਲੀ ਘਰ ਹੀ ਹੈ ਜੀ।
ਬਿਜਲੀ ਘਰ ਹੀ ਬਣਿਆ ਪਿਆ ਪੂਰਾ।
ਤਾਜ਼ੀਆਂ ਬਿਲਕੁਲ ਝੋਟੀਆਂ ਜੀ ਸਾਰੀਆਂ। ਇਹ ਵੀ ਖੋਲੋ ਬਾਈ ਜੀ ਫਿਰ।
ਕੋਈ ਨਹੀਂ ਪਤਾ।
ਚਲੋ ਜੀ, ਇਹ ਵੀ ਦੇਖੋ, ਇਹ ਵੀ ਵੱਡੀ ਝੋਟੀ ਹੈ ਪੂਰੀ। 15 ਕਿਲੋ ਨੈਟ ਤਿਆਰ ਆ ਨਾ ਜੀ?
ਬਿਲਕੁਲ ਜੀ ਬਿਲਕੁਲ, ਕੰਡੇ ਵਾਲਾ ਸਾਰਾ
ਹਾਂਜੀ ਹਾਂ, ਕੰਡੇ ਵਾਲਾ।
ਲੈ ਜਾ।
ਹੋਰ ਇਹਦੇ ਕੋਲ ਕੱਟਾ ਹੀ ਹੈ ਜੀ।
ਇਹਦੇ ਮਗਰ ਵੀ ਕੱਟਾ ਹੀ ਹੈ।
ਕੱਟੇ ਮਾਰ ਲੈਂਦੇ ਜੀ। ਆ ਜਾਓ।
ਵਧੀਆ ਕਿ ਹੋਣਾ ਕਿਹੜਾ।
ਕਢਾ ਲਓ ਜੀ, ਕਢਾ ਲਓ ਕੋਈ ਨੀ। ਆ ਜੀ ਹਰਮਨ ਜੀ, ਅਜੇ ਵਧੀਆ ਕੋਈ ਝੋਟੀ ਹੈ ਦੁੱਧ ਅੱਜ।
18 18 ਕਿਲੋ ਆਰਾਮ ਨਾਲ ਚੋਣਾ ਚਾਹੀਦਾ ਜੀ ਇਹਨੂੰ।
ਹਾਂ ਬਿਲਕੁਲ ਜੀ।
ਜਦੋਂ ਜੀਜੂ ਲੱਗ ਗਿਆ ਨਾ ਮੱਝਾਂ ਦਾ ਕਿਸੇ ਘਰ ਚਲੇ ਗਈਆਂ, ਆਰਾਮ ਨਾਲ ਦੁੱਧ ਚੋਣਗੀਆਂ।
ਹਾਂ
ਹੁਣ ਤੁਸੀਂ ਤਿੰਨ ਕੇ ਚਾਰ ਵੀਡੀਓ ਪਾਤੀਆਂ ਨੇ ਤੇ ਅਗਲੇ ਵੀਡੀਓ ਵਾਲਿਆਂ ਨੂੰ ਉਲਾਂਭਾ ਦੇ ਦਿੰਦੇ ਆ, ਕਿਸੇ ਦਾ ਆਇਆ ਤੇ ਤੁਸੀਂ ਦੱਸ ਦਿਓ ਮੈਨੂੰ।
ਹਾਂਜੀ। ਹਾਂ ਬਿਲਕੁਲ, ਨਾ ਨਾ ਕੋਈ ਲਾਂਭਾ ਨਹੀਂ ਆਇਆ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ। ਚਲੋ।
ਬਸ ਐਂਡ ਵਾਲਾ ਪੀਸ ਜੀ ਫਿਰ।
ਐਂਡ ਵਾਲਾ ਜੀ। ਜਾ।
ਤੇ ਇਹਦਾ ਰੇਟ ਵੀ ਫੋਨ ਤੇ ਹੋਊਗਾ ਨਾ ਜੀ?
ਫੋਨ ਤੇ ਜੀ, ਫੋਨ।
ਚਲੋ ਦੇਖ ਲਓ ਜੀ, ਚਾਰ ਮਹੀਆਂ ਸੇਲ ਹੈ ਜੀ, ਤਿੰਨ ਮੋਹਰਾਂ ਦੀ, ਇੱਕ ਬੂਰੀ।
ਹਾਂਜੀ।
ਬਾਕੀ ਮੇਰਾ ਵੀ ਇੱਥੇ ਆਓ ਤੇ ਤੁਹਾਨੂੰ ਪਤਾ ਰਕਮ ਵੱਡੀ ਵਾਲੀਆਂ ਮਈਆਂ ਹੋਣਗੀਆਂ, ਦੁੱਧ ਰਿਕਾਰਡ ਹੋਣਾ ਕਿ ਨਹੀਂ ਜੀ?
ਆਹ ਤਸੱਲੀ ਕਰਕੇ ਖਾਣਾ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਤਸੱਲੀ ਕਰੋ, ਦੋ ਟਾਈਮ ਕਰੋ ਚੁਆਈ, ਤਿੰਨ ਟਾਈਮ ਕਰੋ, ਉਹ ਤੁਹਾਡਾ ਹੱਕ ਬਣਦਾ ਕਿ ਨਹੀਂ ਬਾਈ ਜੀ?
ਬਿਲਕੁਲ ਜੀ, ਬਿਲਕੁਲ, ਜਿਹਨੇ ਪੈਸੇ ਦੇਣੇ।
ਹਾਂ ਬਿਲਕੁਲ ਜੀ,
ਹਾਂਜੀ। ਤੇ ਭਾਵੇਂ ਦੋ ਟਾਈਮ ਚੋਵੇ, ਤਿੰਨ ਚੋਵੇ, ਕੋਈ ਦੁੱਧ ਤਿਆਰ ਜਿਹੜਾ ਰੱਖੂਗਾ, ਜੇ ਮੰਨ ਲਓ ਬੋਲੇ ਜਿਹੜੀਆਂ ਮੱਝਾਂ ਦਾ ਉਹਦਾ ਕਰਕੇ ਦੇਵਾਂਗੇ।
ਬਿਲਕੁਲ ਜੀ।
ਹਾਂਜੀ। ਦੋ ਦੀ ਤਿੰਨ ਟਾਈਮ ਚੋਲੇ ਭਾਵੇਂ ਚਵਾਵਾਂਗੇ।
ਹਾਂਜੀ
ਹਾਂਜੀ। ਬਾਕੀ ਮਾਲ ਸਾਰਾ ਉਧਰੋਂ ਆਉਂਦਾ, ਮਾਲ ਸਾਰਾ ਗਰੰਟੀ ਵਾਲਾ ਜੀ।
ਗਰੰਟੀ ਮਾਲ ਸਾਰੇ ਜੀਂਦੇ ਆ ਮਈਆਂ ਨਾਲੇ ਕਿ ਨਹੀਂ ਜੀ?
ਹਾਂਜੀ, ਬਿਲਕੁਲ ਜੀ।
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
98553 12009 ਜੀ।
ਪਿੰਡ ਰਾਣੀ ਵਾਲਾ ਜੀ।
ਪਿੰਡ ਰਾਣੀਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।